ਉਹ ਵੀ ਧਰਨਾ ਇੱਕ ਮੰਗ ਨੂੰ ਲੈ ਕੇ ਸੀ ਜਿਹੜੀ ਜਾਇਜ਼ ਮੰਗ ਸੀ, ਤੇ ਜਿੰਨਾ ਮਜ਼ਦੂਰਾਂ ਦੇ ਉੱਤੇ ਜ਼ਬਰ ਕੀਤਾ ਗਿਆ ਉਹ ਨਿੰਦਣਯੋਗ ਕਾਰਾ ਵਾ, ਨਿੰਦਣਯੋਗ ਕਾਰਵਾਈ ਹੈ ਤੇ ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਤੇ ਪੁਲਿਸ ਨੇ ਮਜ਼ਦੂਰਾਂ ਦੇ ਉੱਤੇ ਜਿਹੜਾ ਅੰਨ੍ਹੇਵਾਹ ਜ਼ਬਰ ਕੀਤਾ ਵਾ ਉਹ ਨਜਾਇਜ਼ ਕੀਤਾ ਵਾ।
ਉਹ ਧਨਾੜ ਚੌਧਰੀ ਦੇ ਜਿਹੜੀ ਉਹ ਇੱਕ ਤਰ੍ਹਾਂ ਨਾਲ ਸਿਆਸੀ ਈਗੋ ਹੈਗੀ ਹੈ ਤੇ ਮਜ਼ਦੂਰਾਂ ਦੇ ਕੋਲੇ ਆਪਣੀ ਤਾਕਤ ਹੈ, ਪਰ ਗਮਦੂਰ ਸਿੰਘ ਐਡਾ ਭਲਾ ਮਾਨਸ ਨਹੀਂ ਹੈਗਾ। ਉਹਦਾ ਜੋ ਕਿਰਦਾਰ ਹੈ ਉਹ ਲੋਕਾਂ ਤੋਂ ਜਿੰਨੀ ਪੁੱਛ ਦੱਸ ਕੀਤੀ ਜਾਣੀ, ਬਹੁਤ ਇੱਕ ਤਰ੍ਹਾਂ ਨਾਲ ਗੁੰਡਾ ਕਿਸਮ ਦਾ ਬੰਦਾ ਉਹ ਵੀ। ਜਿਹੜਾ ਗਮਦੂਰ ਸਿੰਘ ਹੈ, ਜਿਵੇਂ ਦੂਜੀਆਂ ਸਰਕਾਰਾਂ ਨਾਲ ਬਣਾ ਕੇ ਰੱਖਦਾ, ਐਵੇਂ ਐਮਐਲਏ ਨਾਲ ਵੀ ਜੈਤੋ ਵਾਲੇ ਨਾਲ ਅਮੋਲਕ ਨਾਲ ਇਹਦੀ ਬਣੀ ਹੋਈ ਹੈ। ਫਿਰ ਜਥੇਬੰਦੀਆਂ ਹਮਾਇਤ ਤੇ ਆ, ਕੋਈ ਏਡੀ ਗੱਲ ਨਹੀਂ, ਆਏ ਮਜ਼ਦੂਰਾਂ ਨੂੰ ਇਨਸਾਫ ਦਿਵਾਵਾਂਗੇ। ਅਸੀਂ ਮੀਟਿੰਗ ਕਰਦੇ ਹਾਂ, ਅਸੀਂ ਕਿਸਾਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਕਿਸਾਨ ਮਜ਼ਦੂਰ ਮਜ਼ਦੂਰਾਂ ਦਾ ਆਪਸ ਵਿੱਚ ਰੱਟਾ ਬਣਾਇਆ ਜਾ ਰਿਹਾ, ਅਸਲ 'ਚ ਕਿਸਾਨਾਂ ਮਜ਼ਦੂਰਾਂ ਦਾ ਰੱਟਾ ਨਹੀਂ ਹੈ।
ਮੁੱਦਾ ਬਣਾਇਆ ਜਾ ਰਿਹਾ ਜਾ ਬਣਾਇਆ ਜਾ ਰਿਹਾ ਕਿਸਾਨਾਂ ਮਜ਼ਦੂਰਾਂ ਦਾ। ਅਸਲ ਵਿੱਚ ਇਹ ਕਿਸਾਨਾਂ ਮਜ਼ਦੂਰਾਂ ਦਾ ਮੁੱਦਾ ਨਹੀਂ ਹੈਗਾ। ਇੱਕ ਨਾਲੀ ਤੋਂ ਇੱਕ ਨਾਲੇ ਤੋਂ ਆ ਜਿਹੜੀ ਉਹ ਗੱਲ ਸ਼ੁਰੂ ਹੁੰਦੀ ਆ।
ਕੱਲ Chandbhan ਜੋ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਜਿਹੜੇ ਮਜ਼ਦੂਰ ਜਥੇਬੰਦੀਆਂ ਉਹਨਾਂ ਦੇ ਵਿੱਚ ਭਾਰੀ ਰੋਸ ਹੈ ਕਿ ਜਿਹੜਾ ਪੁਲਿਸ ਨੇ ਮਜ਼ਦੂਰਾਂ ਤੇ ਜ਼ਬਰ ਕੀਤਾ। ਤੇ ਇਸ ਦੇ ਸਬੰਧ ਦੇ ਵਿੱਚ ਵੱਖ-ਵੱਖ ਮਜ਼ਦੂਰ ਜਥੇਬੰਦੀਆਂ ਦਾ ਇੱਕ ਇਕੱਠ ਜੈਤੋ ਦੇ ਨਹਿਰੂ ਪਾਰਕ ਦੇ ਵਿੱਚ ਹੋਇਆ। ਵਿੱਚ ਕੁਝ ਲੋਕ ਜਿਹੜੇ ਹੈ ਉਹ Chandbhan ਬੀਬੀਆਂ Chandbhan ਦੀਆਂ ਵੀ ਨੇ, ਜਿਨ੍ਹਾਂ ਦੇ ਬੱਚਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਪਹਿਲਾਂ ਮਜ਼ਦੂਰ ਆਗੂਆਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਜੀ ਜਿਹੜੀ ਕੱਲ ਘਟਨਾ ਵਾਪਰੀ, ਪੁਲਿਸ ਨੇ ਇਹ ਕਿਹਾ ਕਿ ਸਾਡੇ ਤੇ ਰੋੜੇ ਚਲਾਏ ਗਏ, ਜਿਹਦੇ ਜਵਾਬ ਦੇ ਵਿੱਚ ਅਸੀਂ ਬਾਅਦ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ, ਜਿਹੜੀ ਇਹ ਜੋ ਵੀ ਕੁਝ ਹੋਇਆ ਉਹਦੇ ਜਵਾਬ 'ਚ ਕੀਤਾ, ਸਾਡੇ ਤੇ ਜਿਹੜੇ ਡਲੇ ਚਲਾਏ ਗਏ, ਸਾਡੇ ਦੇ ਉੱਤੇ ਹਮਲਾ ਕੀਤਾ ਗਿਆ।
ਮੈਂ ਸੁਖਪਾਲ ਸਿੰਘ ਹਾਂ ਜੀ, ਦਲਿਤ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦਾ ਆਗੂ ਹਾਂ। ਜੋ ਕੱਲ Chandbhan ਦੇ ਵਿੱਚ ਵਾਪਰਿਆ ਮਜ਼ਦੂਰਾਂ ਦਾ ਤੇ ਪੁਲਿਸ ਦਾ ਟਕਰਾਅ ਹੋਇਆ ਹੈਗਾ, ਅਸੀਂ ਸਮਝਦੇ ਹਾਂ ਕਿ ਅਸਲ 'ਚ ਉਹ ਟਕਰਾਅ ਕਰਨ ਦੇ ਮੂਡ 'ਚ ਸੀ ਪ੍ਰਸ਼ਾਸਨ, ਕਿਉਂਕਿ ਜਿੱਡਾ ਕੁ ਮਸਲਾ ਸੀ ਉਹ ਮਸਲਾ ਤੇ ਵੈਸੇ ਹੀ ਹੱਲ ਹੋ ਜਾਣਾ ਸੀ। ਇੱਕ ਨਾਲੀ ਦਾ ਮਸਲਾ ਸੀ, ਉਹਨੇ ਹੱਲ ਹੋ ਜਾਣਾ ਸੀ। ਸਾਨੂੰ ਲੱਗਦਾ ਵੀ ਸੱਤਾ ਦੇ ਨਸ਼ੇ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ, ਉਹਨੂੰ ਲੱਗਦਾ ਕਿ ਜਿਹੜੇ ਲੋਕ, ਆਮ ਲੋਕ ਜਦੋਂ ਆਪਦੀ ਹੱਕਾਂ ਦੀ ਆਵਾਜ਼ ਬੁਲੰਦ ਕਰਦੇ ਆ, ਬੋਲਦੇ ਆ, ਤੇ ਉਹਨਾਂ ਨੂੰ ਲੱਗਦਾ ਕਿ ਉਹ ਸੱਤਾ ਨੂੰ ਚੈਲੰਜ ਕਰ ਰਹੇ ਹੈਗੇ। ਤਾਂ ਜਦੋਂ ਸੱਤਾ ਨੂੰ ਚੈਲੰਜ ਦਾ ਸਵਾਲ ਆਉਂਦਾ ਹੈਗਾ ਤੇ ਪ੍ਰਸ਼ਾਸਨ ਸੀ ਜਿਹੜਾ, ਉਹਨਾਂ ਨੇ ਉਹਨਾਂ ਨੂੰ ਸਬਕ ਸਿਖਾਉਣ ਦਾ ਇੱਕ ਧਾਨ ਲਿਆ ਸੀ ਕਿ ਵੀ ਸਬਕ ਸਿਖਾਉਣਾ। ਜਿਹੜਾ ਧਰਨੇ ਤਾਂ ਆਮ ਹੀ ਲੱਗਦੇ ਨੇ, ਹੁਣ ਤੇ ਪੰਜਾਬ ਦੇ ਵਿੱਚ ਇੱਕ ਪਰੰਪਰਾ ਹੀ ਬਣ ਗਈ ਆ ਧਰਨਿਆਂ ਦੀ ਵੀ ਹਰ ਰੋਜ਼ ਧਰਨੇ ਲੱਗਦੇ ਨੇ। ਉਹ ਵੀ ਧਰਨਾ ਇੱਕ ਮੰਗ ਨੂੰ ਲੈ ਕੇ ਸੀ ਜਿਹੜੀ ਜਾਇਜ਼ ਮੰਗ ਸੀ, ਤੇ ਜਿੰਨਾ ਮਜ਼ਦੂਰਾਂ ਦੇ ਉੱਤੇ ਜ਼ਬਰ ਕੀਤਾ ਗਿਆ ਉਹ ਨਿੰਦਣਯੋਗ ਕਾਰਾ ਵਾ, ਨਿੰਦਣਯੋਗ ਕਾਰਵਾਈ ਹੈ ਤੇ ਅਸੀਂ ਉਹਦੀ ਨਿਖੇਧੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਵੀ ਜਿਹੜਾ ਸੰਬੰਧਿਤ ਐਸਐਚਓ ਆ ਉਹ ਨਖਿੱਧ ਸਾਬਤ ਹੋਇਆ ਹੈਗਾ ਇੱਥੇ, ਕਿਉਂਕਿ ਇਹ ਮਾਮਲਾ ਉਹਦੇ ਹੱਥ ਸੀ, ਉਹ ਹੱਲ ਕਰ ਸਕਦਾ ਸੀ। ਉਹਨੇ ਜਾ ਕੇ ਜਿਹੜੀ ਦੂਸਰੀ ਧਿਰ ਆ, ਗਮਦੂਰ ਧਿਰ ਆ, ਉਹਦਾ ਪੱਖ ਲਿਆ ਤੇ ਪੁਲਿਸ ਨੇ ਮਜ਼ਦੂਰਾਂ ਦੇ ਉੱਤੇ ਜਿਹੜਾ ਅੰਨ੍ਹੇਵਾਹ ਜ਼ਬਰ ਕੀਤਾ ਵਾ ਉਹ ਨਜਾਇਜ਼ ਕੀਤਾ ਵਾ। ਜਿਹੜੀ ਮਜ਼ਦੂਰਾਂ ਦੀ ਮੰਗ ਆ ਉਹਨੂੰ ਮੰਨ ਲੈਣਾ ਚਾਹੀਦਾ। ਹੁਣ ਵੀ ਸਾਡੀ ਮੰਗ ਆ ਕਿ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ। ਜਿਹੜੇ ਅਧਿਕਾਰੀ ਇਹਦੇ ਵਿੱਚ ਦੋਸ਼ੀ ਨੇ ਕਿਉਂਕਿ ਦੂਜੀ ਧਿਰ ਵੀ ਗੋਲੀਆਂ ਵੀ ਚਲਾ ਰਹੀ ਆ, ਦੂਜੀ ਧਿਰ ਡਲੇ ਵੀ ਮਾਰ ਰਹੀ ਆ ਤੇ ਸਿਰਫ ਤੇ ਸਿਰਫ ਮਜ਼ਦੂਰਾਂ ਨੂੰ ਹੀ ਦੋਸ਼ੀ ਬਣਾਇਆ ਜਾ ਰਿਹਾ ਤੇ ਮਜ਼ਦੂਰਾਂ ਦੇ ਉੱਤੇ ਇਹੋ ਜਿਹੀਆਂ ਧਾਰਾਵਾਂ ਲਾਈਆਂ ਗਈਆਂ ਨੇ ਜਿਹੜੀਆਂ ਦੇਸ਼ ਧਰੋਹ ਵਰਗੀਆਂ ਧਾਰਾਵਾਂ ਨੇ, ਜਿਹੜੀਆਂ ਇੱਥੇ ਕੋਈ ਵੀ ਇਹੋ ਜਿਹਾ ਦੇਸ਼ ਧਰੋਹ ਵਰਗਾ ਕੁਝ ਨਹੀਂ ਵਾਪਰਿਆ ਵਾ। ਇੱਕ ਝਪਟ ਹੋਈ ਹੈਗੀ, ਇੱਕ ਜ਼ਬਰ ਹੋਇਆ ਵਾ, ਮਜ਼ਦੂਰਾਂ ਤੇ ਵੀ ਹੋਇਆ ਵਾ, ਪੁਲਿਸ ਦੇ ਮੁਲਾਜ਼ਮ ਵੀ ਫੱਟੜ ਹੋਏ ਆ। ਇਹ ਕਾਰਾ ਜਿਹੜਾ ਇਹ ਜਿਹੜੀ ਕਾਰਵਾਈ ਹੋਈ ਆ ਉਹ ਨਿੰਦਣਯੋਗ ਆ, ਉਹ ਮੰਦਭਾਗੀ ਆ ਤੇ ਅਸੀਂ ਇਨਸਾਫ ਚਾਹੁੰਦੇ ਆ ਕਿ ਮਜ਼ਦੂਰਾਂ ਦੇ ਜਿੰਨੇ ਵੀ ਸਾਥੀ ਜਾਂ ਮਜ਼ਦੂਰ ਗ੍ਰਿਫਤਾਰ ਕੀਤੇ ਗਏ ਨੇ ਫੌਰੀ ਉਹਨਾਂ ਨੂੰ ਛੱਡਿਆ ਜਾਵੇ ਤੇ ਜਿਹੜੀਆਂ ਉਹਨਾਂ ਤੇ ਧਾਰਾਵਾਂ ਲਾਈਆਂ ਨੇ ਉਹਨਾਂ ਨੂੰ ਫੌਰੀ ਰੱਦ ਕੀਤਾ ਜਾਵੇ, ਜਿਹੜਾ ਪਰਚਾ ਦੋਵਾਂ ਧਿਰਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਵੀ ਇਹ ਚੀਜ਼ ਪਿੱਛੇ ਕੀ ਮਕਸਦ ਹੋ ਸਕਦਾ? ਇੱਕ ਇੱਕ ਮਿੰਟ ਜੀ, ਕੀ ਮਕਸਦ ਹੋ ਸਕਦਾ ਹੈ, ਕੀ ਵਜ੍ਹਾ ਹੋ ਸਕਦੀ ਹੈ ਕਿ ਪੁਲਿਸ ਨੂੰ ਸਖਤੀ ਕਰਨੀ ਪੈ ਗਈ? ਇਹ ਇਹ ਇਹਦੀ ਇਹਦੀ ਵਜ੍ਹਾ ਕੀ ਮੰਨਦੇ ਹੋ, ਪਿੱਛੇ ਕਾਰਨ ਕੀ ਮੰਨਦੇ ਹੋ?
ਦੇਖੋ ਜੀ, ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਪਹਿਲੀ ਗੱਲ ਤਾਂ ਅਸੀਂ ਇਹ ਮੰਦਭਾਗੀ ਗੱਲ ਹੈ ਕਿ ਮਜ਼ਦੂਰਾਂ ਦਾ ਤੇ ਪੁਲਿਸ ਦਾ ਆਪਸ ਵਿੱਚ ਟਕਰਾਅ ਹੋਇਆ, ਕਿਉਂਕਿ ਪੁਲਿਸ 'ਚ ਵੀ ਕਿਸਾਨਾਂ ਤੇ ਮਜ਼ਦੂਰਾਂ ਦੇ ਮੁੰਡੇ ਹੀ ਆ ਤੇ ਉਧਰਲੇ ਪਾਸੇ ਜੇ ਮਜ਼ਦੂਰਾਂ ਦਾ ਇਹ ਮਸਲਾ ਸੀ, ਮਸਲਾ ਬਹੁਤ ਵੱਡਾ ਨਹੀਂ ਸੀਗਾ, ਸਿਰਫ ਪਾਣੀ ਪਾਉਣ ਦਾ ਹੀ ਮਸਲਾ ਸੀਗਾ। ਇੱਕ ਧਨਾੜ ਚੌਧਰੀ ਦਾ ਤੇ ਖੇਤ ਮਜ਼ਦੂਰਾਂ ਦਾ ਜਾਣੀ ਇੱਕ ਤਰ੍ਹਾਂ ਨਾਲ ਮਾਮਲਾ ਹੀ ਸੀ ਇਹ। ਉਹ ਧਨਾੜ ਚੌਧਰੀ ਦੇ ਜਿਹੜੀ ਉਹ ਇੱਕ ਤਰ੍ਹਾਂ ਨਾਲ ਸਿਆਸੀ ਈਗੋ ਹੈਗੀ ਹੈ ਤੇ ਮਜ਼ਦੂਰਾਂ ਦੇ ਕੋਲੇ ਆਪਣੀ ਤਾਕਤ ਹੈ, ਇਸ ਕਰਕੇ ਜਾਣੀ ਇਹ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਸੀਗਾ। ਇਹ ਮਸਲਾ ਐਸਐਚਓ ਨੇ ਮਤਲਬ ਹੱਲ ਨਹੀਂ ਕੀਤਾ, ਨਹੀਂ ਤਾਂ ਜਿਹੜੇ ਧਰਨੇ ਆ ਚਾਰ ਚਾਰ ਦਿਨ ਵੀ ਰੋਡ ਜਾਮ ਰਹਿ ਜਾਂਦੇ, ਕੋਈ ਏਡੀ ਗੱਲ ਨਹੀਂ ਹੈਗੀ। ਤਾਂ ਉਹ ਰੋਡ ਜਿੱਥੋਂ ਜਾਮ ਕੀਤਾ ਹੈ ਉਹ ਰੋਡ ਤੋਂ ਉਰੇ ਬਹੁਤ ਰਸਤੇ ਨਿਕਲਦੇ ਆ, ਇਸ ਕਰਕੇ ਉਹ ਜਿਹੜਾ ਰੋਡ ਦੂਜੇ ਪਾਸੇ ਦੀ ਚਲਾਇਆ ਜਾ ਸਕਦਾ ਸੀਗਾ, ਜਿਹੜਾ ਟ੍ਰੈਫਿਕ ਹੈ ਇਹ ਕਰਿਆ ਜਾ ਸਕਦਾ ਸੀ। ਸਾਨੂੰ ਐਂ ਲੱਗਦਾ ਕਿ ਜਿਹੜਾ ਸੈਲਰ ਮਾਲਕ ਹੈ ਜਿਹਦਾ ਗਮਦੂਰ ਸਿੰਘ ਹੈ, ਜਾਣੀ ਉਹ ਪਹਿਲਾਂ ਵੀ ਸਾਰੀਆਂ ਪਾਰਟੀਆਂ ਨਾਲ ਹੀ ਉਹਦਾ ਐਂ ਰਹਿੰਦਾ, ਕਿਉਂਕਿ ਸਰਮਾਏਦਾਰੀ ਹੈ ਇਹ। ਸਰਮਾਏਦਾਰੀ ਕੋਈ ਵੀ ਸਰਮਾਏਦਾਰ ਬੰਦਾ ਹੋਵੇ ਉਹਦਾ ਹਰੇਕ ਸਰਕਾਰ 'ਚ ਉਹਦੀ ਪੁੱਗਤ ਹੁੰਦੀ ਹੈ। ਇਸੇ ਤਰ੍ਹਾਂ ਹੀ ਗਮਦੂਰ ਸਿੰਘ ਦਾ ਮਾਮਲਾ ਵੀ ਹੈਗਾ, ਪਰ ਗਮਦੂਰ ਸਿੰਘ ਐਡਾ ਭਲਾ ਮਾਨਸ ਨਹੀਂ ਹੈਗਾ, ਉਹਦਾ ਜੋ ਕਿਰਦਾਰ ਹੈ ਉਹ ਲੋਕਾਂ ਤੋਂ ਜਿੰਨੀ ਪੁੱਛ ਦੱਸ ਕੀਤੀ ਜਾਣੀ ਬਹੁਤ ਇੱਕ ਤਰ੍ਹਾਂ ਨਾਲ ਗੁੰਡਾ ਕਿਸਮ ਦਾ ਬੰਦਾ ਉਹ ਹੈਗਾ। ਤਾਂ ਇਸ ਹਾਲਤ ਦੇ ਵਿੱਚ ਅਸੀਂ ਇਹ ਸਮਝਦੇ ਹਾਂ ਕਿ ਜਿਹੜਾ ਹਮਲਾ ਹੋਇਆ ਇਹ ਸਿਆਸੀ ਸ਼ਹਿ ਦੇ ਉੱਤੇ ਹੋਇਆ, ਕਿਉਂਕਿ ਸਾਨੂੰ ਤਾਂ ਇੱਥੋਂ ਤੱਕ ਰਿਪੋਰਟ ਆ ਵੀ ਜਿਹੜਾ ਗਮਦੂਰ ਸਿੰਘ ਹੈ ਜਿਵੇਂ ਦੂਜੀਆਂ ਸਰਕਾਰਾਂ ਨਾਲ ਬਣਾ ਕੇ ਰੱਖਦਾ, ਐਵੇਂ ਐਮਐਲਏ ਨਾਲ ਵੀ ਜੈਤੋ ਵਾਲੇ ਨਾਲ ਅਮੋਲਕ ਨਾਲ ਇਹਦੀ ਬਣੀ ਹੋਈ ਹੈ ਤੇ ਅਮੋਲਕ ਨੂੰ ਹੀ ਜਾਣੀ ਉਹਨੇ ਸਿਫਾਰਿਸ਼ ਕੀਤੀ ਹੈ ਤੇ ਅਮੋਲਕ ਨੇ ਸਿੱਧਾ ਐਸਐਸਪੀ ਨੂੰ ਫੋਨ ਕੀਤਾ, ਤਾਂ ਇਹ ਜਾਣੀ ਇਹ ਸਾਰਾ ਕੁਝ ਵਾਪਰਿਆ। ਜਾਣੀ ਧਰਨਾ ਚੁਕਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਮਜ਼ਦੂਰਾਂ ਨੂੰ ਪੱਧਰ ਕਰਕੇ ਸਿੱਧੇ ਕਰਨ ਦੀ, ਕੁੱਟ ਕੇ ਸਿੱਧੇ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ। ਇਸ ਕਰਕੇ ਧਰਨਾ ਕੋਈ ਰੌਲਾ ਨਹੀਂ ਸੀ, ਕਿਉਂਕਿ ਧਰਨਾ ਜੇ ਤਾਂ ਕੋਈ ਜਥੇਬੰਦੀ ਨੇ ਲਾਇਆ ਹੁੰਦਾ ਉਹ ਤਾਂ ਸਿਰੜ ਨਾਲ ਲੜਦੇ ਆ। ਜਦੋਂ ਸਧਾਰਨ ਪਿੰਡ ਦੇ ਲੋਕ ਬੈਠਦੇ ਆ ਉਹ ਦੋ ਚਾਰ ਘੰਟੇ ਤੋਂ ਬਾਅਦ ਧਰਨਾ ਨਹੀਂ ਚੱਲਦਾ ਹੁੰਦਾ, ਕਿਸੇ ਨੇ ਰੋਟੀ ਪਾਣੀ ਦਾ ਟਾਈਮ ਹੈ, ਕਿਸੇ ਨੇ ਪੱਠੇ ਪਾਉਣੇ ਆ, ਹੌਲੀ ਹੌਲੀ ਉਹ ਧਰਨਾ ਖਿੰਡ ਜਾਂਦਾ ਹੁੰਦਾ। ਤਾਂ ਇਸ ਕਰਕੇ ਜਾਣੀ ਉਹਨਾਂ ਨੂੰ ਖਿੰਡਾਉਣ ਦੀ ਬਜਾਏ, ਉਹ ਟਾਈਮ ਦੋ ਚਾਰ ਘੰਟੇ ਵੇਟ ਕਰਨ ਦੀ ਬਜਾਏ ਜਾਣੀ ਉਹਨਾਂ ਨੇ ਲਾਠੀ ਤੇ ਡਾਂਗ ਦੇ ਜ਼ੋਰ ਜਾਣੀ ਉਹਨਾਂ ਦੀਆਂ ਜਿਹੜੀਆਂ ਸਿਰੀਆਂ ਭੰਨਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦਾ ਜਿਹੜਾ ਜਥੇਬੰਦਕ ਢਾਂਚਾ ਹੈਗਾ ਉਹਨਾਂ ਦੀ ਏਕਤਾ ਨੂੰ ਖਿਲਾਰਨ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਭੰਨਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਤੇ ਜੋ ਸਰਕਾਰ ਨੇ ਉਦੋਂ ਗਾਂਹ ਵੱਡਾ ਕਾਰਾ ਕੀਤਾ ਇੱਥੋਂ ਦੇ ਪ੍ਰਸ਼ਾਸਨ ਨੇ ਵੀ ਦੇਸ਼ ਧਰੋਹ ਵਰਗੇ ਪਰਚੇ ਪਾਏ ਆ, ਵੀ ਇੱਕ ਮਜ਼ਦੂਰ ਆ ਉਹ ਕਿਸੇ ਪਿੰਡ 'ਚ ਸਰਕਾਰ ਦਾ ਕਲੈਸ਼ ਹੋ ਗਿਆ, ਮਤਲਬ ਸੌਰੀ ਪੁਲਿਸ ਦਾ ਕਲੈਸ਼ ਹੋ ਗਿਆ।
ਆਪਸ ਵਿੱਚ ਝੜਪ ਹੋ ਗਈ ਤਾਂ ਉਹ 'ਚ ਦੇਸ਼ ਧਰੋਹ ਕਿੱਧਰੋਂ ਆ ਗਿਆ? ਦੂਜੇ ਪਾਸੇ ਇੱਕ ਗੱਲ ਇਹ ਆ ਵੀ ਜੇ ਦੇਸ਼ ਧਰੋਹ ਦਾ ਪਰਚਾ ਦਰਜ ਕਰਨਾ ਤਾਂ ਗਮਦੂਰ ਤੇ ਕਰਨ, ਉਹ ਜੈਜੀ ਤੇ ਕਰਨ, ਉਹਦੇ ਭਰਾ ਦੇ ਉੱਤੇ ਜਿਹੜਾ ਰਫਲ ਨਾਲ ਗੋਲੀਆਂ ਚਲਾ ਰਿਹਾ, ਉਹਦਾ ਨਾਂ ਸ਼ਾਇਦ ਹਰਿੰਦਰ ਸਿੰਘ ਜੈਜੀ ਆ ਉਹਦਾ ਨਾਂ, ਤੇ ਪਿਸਤੌਲ ਨਾਲ ਗੋਲੀਆਂ ਗਮਦੂਰ ਆਪ ਚਲਾ ਰਿਹਾ ਹੈਗਾ, ਜਾਣੀ ਉਹਦੇ ਕੋਲੇ ਪੁਲਿਸ ਖੜੀ ਹੈ, ਉਹਦੇ ਤੇ ਦੇਸ਼ ਧਰੋਹ ਦਾ ਪਰਚਾ ਨਹੀਂ ਹੋਇਆ। ਜਾਣੀ ਮਜ਼ਦੂਰਾਂ ਦੇ ਉੱਤੇ ਕੁਛ ਨਹੀਂ ਹੈਗਾ। ਠੀਕ ਹੈ, ਡਲੇ ਚੱਲੇ ਆ, ਅਸੀਂ ਕਹਿੰਦੇ ਮਾੜੀ ਗੱਲ ਹੈ, ਡਲੇ ਦੋਨੇ ਪਾਸੋਂ ਚੱਲੇ ਆ, ਪੁਲਿਸ ਨੇ ਵੀ ਚਲਾਏ ਆ, ਮਜ਼ਦੂਰਾਂ ਨੇ ਵੀ ਚਲਾਏ ਆ। ਇਸ ਕਰਕੇ ਜੇ ਸਾਰਾ ਕੁਝ ਹੋਇਆ ਤਾਂ ਮੰਦਭਾਗਾ ਹੋਇਆ, ਪਰ ਪਰਚਾ ਦਰਜ ਗਮਦੂਰ ਤੇ ਹੋਣਾ ਚਾਹੀਦਾ। ਉਹਦੀ ਈਗੋ ਦਾ ਸਵਾਲ ਕਰਕੇ ਇੱਥੋਂ ਦੇ ਐਮਐਲਏ ਨੇ ਬਹੁਤ ਪਹਿਲਾਂ ਵੀ ਪਵਾੜੇ ਪਾਏ ਆ, ਹੁਣ ਵੀ ਸਾਨੂੰ ਇਹੀ ਰਿਪੋਰਟ ਆ ਕਿ ਐਮਐਲਏ ਦਾ ਹੀ ਐਸਐਸਪੀ ਨੂੰ ਫੋਨ ਗਿਆ। ਜਿਹੜਾ ਪ੍ਰਸ਼ਾਸਨ ਹੈ ਅੱਡੀ ਤੇ ਘੁੰਮਦਾ, ਐਸਐਚਓ ਨਖਿੱਧ ਸਾਬਤ ਹੋਇਆ। ਜੇ ਮਜ਼ਦੂਰਾਂ ਦੇ ਸੱਟਾਂ ਵੱਜੀਆਂ, ਜੇ ਪੁਲਿਸ ਦੇ ਸੱਟਾਂ ਵੱਜੀਆਂ ਤਾਂ ਉਹਦੀ ਕਾਰਵਾਈ ਐਸਐਚਓ ਤੇ ਬਣਦੀ ਹੈ। ਐਸਐਚਓ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਕਿ ਉਹਨੇ ਮਸਲੇ ਨੂੰ ਸੈੱਟ ਨਹੀਂ ਕੀਤਾ। ਚਾਰ ਦਿਨਾਂ ਤੋਂ ਇਹ ਮਸਲਾ ਲਟਕ ਰਿਹਾ ਸੀਗਾ, ਜੇ ਉਹ ਮਸਲੇ ਨੂੰ ਸੈੱਟ ਕਰਦਾ ਤਾਂ ਐਡਾ ਵੱਡਾ ਜਿਹੜਾ ਪੰਗਾ ਖੜਾ ਨਹੀਂ ਹੁੰਦਾ ਸੀਗਾ। ਅਸੀਂ ਜਥੇਬੰਦੀਆਂ ਵੱਲੋਂ ਅੱਜ ਮੀਟਿੰਗ ਕੀਤੀ ਹੈ, ਪ੍ਰਸ਼ਾਸਨ ਨਾਲ ਗੱਲ ਕਰਦੇ ਹਾਂ ਕਿ ਆਹ ਜਿਹੜਾ ਤੁਸੀਂ ਦੇਸ਼ ਧਰੋਹ ਵਰਗੇ ਪਰਚੇ ਪਾ ਕੇ ਲੋਕਾਂ ਨੂੰ ਐਂ ਪੱਧਰ ਕਰਨ ਲੱਗੇ ਹੋਏ ਆ, ਇਹ ਤਾਂ ਫਿਰ ਜਿਹੜੇ ਉਹ ਕਾਨੂੰਨ ਯਾਨੀ ਉਹਨਾਂ ਦੀ ਵਰਤੋਂ ਕਰਨ ਲੱਗ ਪਏ ਤੁਸੀਂ। ਤੇ ਅਸੀਂ ਇਹ ਸਮਝਦੇ ਹਾਂ ਕਿ Chandbhan ਤੋਂ ਜਿਹੜਾ ਉਹਨਾਂ ਨੇ ਕਿਹਾ ਉਹਨਾਂ ਕਾਨੂੰਨਾਂ ਦੇ ਵਿੱਚ ਵੀ ਤੁਸੀਂ ਗੁੰਡਾ ਫੋਰਸਾਂ ਦੀ ਮਦਦ ਵੀ ਲੈ ਸਕਦੇ ਆ, ਤਾਂ ਜਾਣੀ ਇਹ Chandbhan 'ਚ ਹੋ ਗਿਆ, ਪੁਲਿਸ ਕੋਲੇ ਖੜੀ ਹੈ, ਉਹ ਗੋਲੀਆਂ ਚਲਾ ਰਹੇ ਆ, ਤਾਂ ਇਹਦਾ ਮਤਲਬ ਗੁੰਡਾ ਫੋਰਸਾਂ ਦੀ ਮਦਦ ਲੈਣੀ ਸ਼ੁਰੂ ਕਰਤੀ ਹੈ। ਫਿਰ ਜਥੇਬੰਦੀਆਂ ਹਮਾਇਤ ਤੇ ਆ, ਕੋਈ ਏਡੀ ਗੱਲ ਨਹੀਂ, ਆਏ ਮਜ਼ਦੂਰਾਂ ਨੂੰ ਇਨਸਾਫ ਦਿਵਾਵਾਂਗੇ। ਅਸੀਂ ਮੀਟਿੰਗ ਕਰਦੇ ਹਾਂ, ਅਸੀਂ ਕਿਸਾਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਕਿਸਾਨ ਮਜ਼ਦੂਰ ਮਜ਼ਦੂਰਾਂ ਦਾ ਆਪਸ ਵਿੱਚ ਰੱਟਾ ਬਣਾਇਆ ਜਾ ਰਿਹਾ, ਅਸਲ 'ਚ ਕਿਸਾਨਾਂ ਮਜ਼ਦੂਰਾਂ ਦਾ ਰੱਟਾ ਨਹੀਂ ਹੈ। ਅਸੀਂ Chandbhan ਦੇ ਕਿਸਾਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਕਿਸਾਨ ਭਰਾਵੋ, ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ ਹੈਗਾ, ਪਿੰਡ ਦੇ ਮਜ਼ਦੂਰਾਂ ਦਾ ਤੁਹਾਡੇ ਨਾਲ ਕੋਈ ਰੌਲਾ ਨਹੀਂ ਹੈ। ਇਹ ਇੱਕ ਮਤਲਬ Chandbhan ਦੇ ਮਜ਼ਦੂਰਾਂ ਦਾ ਤੇ Chandbhan ਦੇ ਇੱਕ ਮਤਲਬ ਪੇਂਡੂ ਸਿਆਸੀ ਘੜੰਮ ਚੌਧਰੀ ਨਾਲ ਰੌਲਾ, ਉਸ ਗੁੰਡੇ ਨਾਲ ਰੌਲਾ, ਸਿਰਫ ਇੱਕ ਵਿਅਕਤੀ ਨਾਲ ਰੌਲਾ, ਨਾ ਕਿ ਪੂਰੇ ਕਿਸਾਨਾਂ ਨਾਲ ਰੌਲਾ ਹੈਗਾ। ਇਸ ਕਰਕੇ ਅਸੀਂ ਇਸ ਗੱਲ ਨੂੰ ਵੀ ਜਾਣੀ ਸਾਫ਼ ਕਰਦੇ ਹਾਂ ਕਿ ਸਾਡਾ ਕਿਸਾਨਾਂ ਮਜ਼ਦੂਰਾਂ ਦਾ ਇਹ ਮਸਲਾ ਬਣਾਉਣ ਦਾ ਕੋਈ ਰੌਲਾ ਨਹੀਂ ਹੈਗਾ। ਅਸੀਂ ਅੱਜ ਡੀਐਸਪੀ ਸਾਹਿਬ ਨਾਲ ਹੁਣੇ ਹੀ ਫੋਨ ਤੇ ਗੱਲ ਹੋਈ ਹੈ, ਪਹਿਲਾਂ ਕਹਿੰਦੇ Chandbhan ਹੈ, ਹੁਣ ਕਹਿੰਦੇ ਵੀ ਆਜੋ ਥਾਣੇ ਆਜੋ। ਅਸੀਂ ਹੁਣ ਥਾਣੇ ਚੱਲੇ ਹਾਂ, ਗੱਲਬਾਤ ਕਰਨ ਵਾਸਤੇ ਚੱਲੇ ਹਾਂ। ਅਸੀਂ ਉਹਨਾਂ ਨੂੰ ਕਹਾਂਗੇ ਕਿ ਜਿਹੜੇ ਬੰਦੇ ਜਾਣੀ ਤੁਸੀਂ ਆਹ ਅਰੈਸਟ ਕੀਤੇ ਆ ਉਹਨਾਂ ਨੂੰ ਛੱਡੋ। ਇਦੋਂ ਅਗਲੀ ਗੱਲ ਇਹ ਹੈ ਕਿ ਸਾਡੇ ਤਿੰਨ ਚਾਰ ਬੰਦੇ ਜਿਹੜੇ ਜਿਨ੍ਹਾਂ ਦੇ ਗੋਲੀਆਂ ਵੱਜੀਆਂ, ਗਮਦੂਰ ਸਿੰਘ ਵਾਲੇ ਪਾਸੋਂ ਜਿਹੜੀਆਂ ਚੱਲੀਆਂ ਗੋਲੀਆਂ, ਉਹਦੇ 'ਚ ਇੱਕ ਤਾਂ ਹੈਗਾ ਕੁਲਵਿੰਦਰ ਸਿੰਘ, ਪਿਓ ਦਾ ਨਾਮ ਗੋਗਾ ਸਿੰਘ ਹੈ, ਇੱਕ ਕਿੰਦਾ ਸਿੰਘ ਹੈ, ਪਿਓ ਦਾ ਨਾਮ ਚੜ੍ਹਤ ਸਿੰਘ ਹੈ, ਇੱਕ ਸੋਹਣੀ ਹੈ, ਇਹ ਕੋਈ ਪੰਚਾਇਤ ਮੈਂਬਰ ਹੈ ਸ਼ਾਇਦ ਦੱਸਦੇ ਮਹਿੰਦਰ ਸਿੰਘ ਦਾ। ਜਾਣੀ ਇਹਦੇ ਇਹਨਾਂ ਦੇ ਗੋਲੀਆਂ ਵੱਜੀਆਂ ਹੋਈਆਂ। ਇਹ ਬੰਦੇ ਅਜੇ ਤੱਕ ਪਤਾ ਨਹੀਂ ਕਿੱਥੇ ਆ, ਇਲਾਜ ਕਰਵਾਇਆ ਨਹੀਂ ਕਰਵਾਇਆ, ਥਾਣੇ 'ਚ ਹੈ ਕਿੱਥੇ ਆ। ਜਾਣੀ ਅਸੀਂ ਪ੍ਰਸ਼ਾਸਨ ਤੋਂ ਇਹ ਵੀ ਮੰਗ ਕਰਾਂਗੇ ਕਿ ਬੰਦੇ ਆ ਜਿਹੜੇ ਇਹਨਾਂ ਦਾ ਪਤਾ ਦੱਸੋ ਕਿੱਥੇ ਆ। ਤਾਂ ਇਸ ਕਰਕੇ ਜਿਹੜੇ ਬੰਦੇ ਫੜੇ ਆ, ਰਾਤ ਬਾਰਾਂ ਵਜੇ ਜਾਣੀ ਲੋਕਾਂ ਦੇ ਘਰ ਭੰਨੇ ਆ ਪੁਲਿਸ ਨੇ, ਆ ਬੀਬੀਆਂ ਖੜੀਆਂ ਦੱਸ ਰਹੀਆਂ। ਤਾਂ ਇਸੇ ਤਰ੍ਹਾਂ ਅੱਜ ਫੇਰ ਸਵੇਰ ਪੰਦਰਾਂ ਪੰਦਰਾਂ ਸਾਲ ਦੇ, ਚੌਦਾਂ ਚੌਦਾਂ ਸਾਲ ਦੇ ਬੱਚੇ ਪੜ੍ਹਨ ਵਾਲੇ ਚੱਕ ਕੇ ਲਿਆਈ ਆ ਪੁਲਿਸ। ਜਾਣੀ ਇਹ ਬਿਲਕੁਲ ਗੱਲ ਵਧਾਉਣ ਵਾਲੀ ਗੱਲ ਹੈ ਪੁਲਿਸ ਦੀ, ਘਟਾਉਣ ਵਾਲੀ ਨਹੀਂ ਹੈਗੀ। ਇਸ ਗੱਲ ਨੂੰ ਨੱਥ ਪਾਈ ਜਾਵੇ ਤੇ ਪ੍ਰਸ਼ਾਸਨ ਆਪਦੀ ਇਸ ਕੋਝੀ ਹਰਕਤ ਤੋਂ ਬਾਜ਼ ਆਵੇ ਜੀ।
ਹੁਣ ਤੁਹਾਡੀ ਮੁੱਖ ਮੰਗ ਕੀ ਹੈ?
ਸਾਡੀ ਮੁੱਖ ਮੰਗ ਇਹ ਹੈ ਕਿ ਜਿਹੜੇ ਅਰੈਸਟ ਕੀਤੇ ਆ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ ਸਾਡੇ ਮਜ਼ਦੂਰਾਂ ਨੂੰ। ਜਿਹੜਿਆਂ ਨੇ ਗੋਲੀਆਂ ਚਲਾਈ ਚਲਾਈਆਂ, ਵੀਡੀਓ ਸਾਡੇ ਕੋਲ ਵੀ ਹੈਗੀਆਂ, ਅਸੀਂ ਪ੍ਰਸ਼ਾਸਨ ਨੂੰ ਵੀ ਦੇ ਸਕਦੇ, ਉਹਨਾਂ ਤੇ ਕਾਰਵਾਈ ਕਰੋ, ਦੇਸ਼ ਧਰੋਹੀ ਦਾ ਪਰਚਾ ਕਰੋ, ਅਸਲਾ ਐਕਟ ਲਾ ਕੇ ਪਰਚਾ ਦਰਜ ਕਰੋ, ਜੋ ਤੁਸੀਂ ਕਰਨਾ ਹੈ ਉਹ ਕਾਨੂੰਨਨ ਤੁਹਾਨੂੰ ਪਤਾ ਕੀ ਕਾਰਵਾਈ ਬਣਦੀ ਹੈ, ਉਹਨਾਂ ਤੇ ਕਾਰਵਾਈ ਕਰੋ ਤੇ ਜਿਹੜਾ ਇਹ ਮਸਲੇ ਤੋਂ ਗੱਲ ਐਡੀ ਵੱਡੀ ਵਧੀ ਹੈ ਉਹ ਮਸਲਾ ਹੱਲ ਕਰੇ ਪ੍ਰਸ਼ਾਸਨ।
ਪ੍ਰਧਾਨ ਜੀ, ਮਤਲਬ ਅਜਿਹੀਆਂ ਘਟਨਾਵਾਂ ਕੀ ਸਿੱਧ ਕਰਦੀਆਂ ਆਉਣ ਵਾਲੇ ਸਮੇਂ ਨੂੰ, ਕੀ ਇਸ ਤੋਂ ਕਿਸ ਤਰੀਕੇ ਦੇ ਹਾਲਾਤਾਂ ਨੂੰ ਇਹ ਜਿਹੜੀਆਂ ਅਜਿਹੀਆਂ ਘਟਨਾਵਾਂ ਵਾਪਰਦੀਆਂ, ਚਾਹੇ ਉਹ ਪੁਲਿਸ ਤੇ ਹਮਲਾ ਹੋਵੇ, ਚਾਹੇ ਇਸ ਤਰੀਕੇ ਦੀਆਂ ਘਟਨਾਵਾਂ ਵਾਪਰ ਜਾਣ, ਕਿੱਧਰ ਨੂੰ ਜਾ ਰਹੀਆਂ ਇਹ ਇਹ ਚੀਜ਼ਾਂ, ਕੀ ਸਮਾਜ ਨੂੰ ਕੀ ਦਿਸ਼ਾ ਦੇ ਰਹੀਆਂ ਤੇ ਕਿਸ ਤਰੀਕੇ ਦੇ ਹਾਲਾਤ ਬਣ ਰਹੇ?
ਮੈਂ ਸਿਕੰਦਰ ਸਿੰਘ ਜਿੱਤ ਗਿੱਲ, ਮੈਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦਾ ਸੂਬਾ ਕੈਸ਼ੀਅਰ ਹਾਂ ਜੀ। ਅਸੀਂ ਸਮਝਦੇ ਹਾਂ ਕਿ ਜਿਹੜਾ ਇਹ ਮਸਲਾ Chandbhan ਦੇ ਵਿੱਚ ਉੱਠਿਆ, ਮਸਲੇ ਇਸ ਤਰ੍ਹਾਂ ਦੇ ਲਗਭਗ ਹਜ਼ਾਰਾਂ ਹੀ ਮਸਲੇ ਪਿੰਡਾਂ ਦੇ ਵਿੱਚ ਉੱਠਦੇ ਆ। ਅਸੀਂ ਸਮਝਦੇ ਹਾਂ ਵੀ ਸਭ ਤੋਂ ਪਹਿਲਾ ਜਿਹੜਾ ਡੰਡਾ ਹੁੰਦਾ ਹੈ ਸਰਕਾਰ ਦਾ, ਉਹ ਪੰਚਾਇਤ ਹੁੰਦੀ ਹੈ। ਜੇਕਰ ਇਹਨੂੰ ਸੁਲਝਾਉਣਾ ਹੁੰਦਾ, ਇੱਥੋਂ ਦਾ ਬੀਡੀਓ ਸਾਹਿਬ ਇੱਥੇ ਬਹਿੰਦਾ, ਇੱਥੋਂ ਦਾ ਡੀਐਸਪੀ ਸਾਹਿਬ ਇੱਥੇ ਬਹਿੰਦਾ ਤੇ ਐਸਐਚਓ ਤਾਂ ਇੱਥੇ ਹੈਗਾ ਹੀ ਹੈ। ਇਹਨਾਂ ਨੇ ਪਤਾ ਨਹੀਂ ਕਿਹੜੇ ਨਸ਼ੇ ਦੇ ਫਤੂਰ ਦੇ ਵਿੱਚ ਇਹ ਗੱਲ ਕਰ ਲਈ ਕਿ ਆਪਾਂ ਕਿਸੇ ਦੀ ਗੱਲ ਨਹੀਂ ਸੁਣਨੀ। ਇਹ ਮਸਲਾ ਸਾਰੇ ਪਿੰਡ ਦਾ ਸੀ, ਇਕੱਲੇ ਮਜ਼ਦੂਰਾਂ ਦਾ ਨਹੀਂ ਸੀਗਾ। ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਪਾੜਾ ਪਾਉਣ ਦੇ ਲਈ ਕੱਲ੍ਹ ਪੁਲਿਸ ਨੇ ਜਿਹੜਾ ਲੋਕਾਂ ਤੇ ਤਸ਼ੱਦਦ ਕੀਤਾ, ਜਿਹੜਾ ਉੱਥੋਂ ਦੇ ਮਜ਼ਦੂਰਾਂ ਤੇ ਕੀਤਾ ਉਹ ਵੱਖਰਾ ਹੈ, ਪਰ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਇਕੱਲੇ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਹੀ ਵੜ ਕੇ ਪੁਲਿਸ ਕੁੱਟਦੀ ਰਹੀ, ਮਾਰਦੀ ਰਹੀ। ਦਿਨੇ ਜਿਹੜੇ ਬੱਚੇ ਸਕੂਲ ਗਏ ਸੀ, ਜਦੋਂ ਸਕੂਲੋਂ ਆਏ ਹੈ ਉਦੋਂ ਉਹਨਾਂ ਨੂੰ ਘਰ ਚੋਂ ਚੱਕਿਆ ਗਿਆ, ਕੁੱਟ ਕੇ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਲਿਜਾਇਆ ਗਿਆ ਜੀ। ਇਹਦੇ ਪਿੱਛੇ ਜਿਹੜੀ ਤੁਸੀਂ ਗੱਲ ਸਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਆ ਕਿ ਕਿਹੋ ਜਿਹੇ ਹਾਲਾਤ ਕੀ ਬਣਨਾ ਬਣ ਜਾਂਦੇ ਆ, ਇਹ ਲੋਕਾਂ ਨੂੰ ਜਿਹੜਾ ਇੰਨਾ ਤਸ਼ੱਦਦ ਕਰਨਾ, ਲੋਕਾਂ ਨੂੰ ਮਜਬੂਰ ਕਰਨਾ, ਪਰ ਲੋਕ ਫਿਰ ਟਿਕ ਕੇ ਨਹੀਂ ਬਹਿੰਦੇਗੇ। ਲੋਕ ਆਪਣੇ ਹੱਲ ਕੱਢਣ ਵਾਸਤੇ ਆਪਦੇ ਰਾਹ ਲੱਭਦੇ ਆ ਜੀ, ਜਦੋਂ ਕੋਈ ਕਿਸੇ ਦੀ ਸੁਣੇ ਨਾ। ਇੱਥੋਂ ਦਾ ਜਿਹੜਾ ਐਸਐਚਓ ਹੈ, ਅਸੀਂ ਲਗਾਤਾਰ ਅਸੀਂ ਇਲਾਕੇ ਦੇ ਵਿੱਚ ਰਹਿਣ ਵਾਲੇ ਆ, ਅਸੀਂ ਲਗਾਤਾਰ ਪਿਛਲੇ ਸਮੇਂ ਤੋਂ ਐਸਐਚਓ ਨੂੰ ਵੇਖ ਰਹੇ ਹਾਂ ਕਿ ਇਹ ਸੋਚਦਾ ਰਹਿੰਦਾ ਕਿ ਮੈਂ ਡਾਂਗ ਨਾਲ ਲੋਕਾਂ ਦੀ ਆਵਾਜ਼ ਬੰਦ ਕਰ ਦੂੰਗਾ, ਕਿਉਂਕਿ ਜਦੋਂ ਕੋਈ ਵੀ ਇਲਾਕੇ ਦੇ ਵਿੱਚ ਕੋਈ ਮਸਲਾ ਉੱਠਦਾ ਹੈ, ਧਰਨੇ ਮੁਜ਼ਾਹਰਿਆਂ ਬਿਨਾਂ ਲੋਕਾਂ ਦੇ ਮਸਲੇ ਹੱਲ ਨਹੀਂ ਹੁੰਦੇ। ਉਹਨੂੰ ਲੱਗਦਾ ਵੀ ਸ਼ਾਇਦ ਮੈਂ ਕੁੱਟ ਕੇ ਲੋਕਾਂ ਨੂੰ ਚੁੱਪ ਕਰਾ ਲਊਂਗਾ, ਪਰ ਜਦੋਂ ਤੱਕ ਕਿ ਸਿਆਣੇ ਅਫਸਰ ਜਿਹੜੇ ਹੁੰਦੇ ਆ ਉਹ ਚਾਹੁੰਦੇ ਹੁੰਦੇ ਆ ਵੀ ਸਾਡਾ ਗੱਲਬਾਤ ਨਾਲ ਮਸਲਾ ਹੱਲ ਹੋ ਜਾਵੇ। ਇਹ ਵੀ ਮਸਲਾ ਕੱਲ੍ਹ ਗੱਲਬਾਤ ਨਾਲ ਹੱਲ ਹੋ ਸਕਦਾ ਸੀ, ਵੱਡਾ ਮਸਲਾ ਨਹੀਂ ਸੀ, ਪਰ ਜਿਹੜਾ ਇਹ ਮਸਲਾ ਵਧਾਇਆ ਗਿਆ ਇਹ ਪ੍ਰਬੰਧ ਵੱਲੋਂ ਵਧਾਇਆ ਗਿਆ। ਹੁਣ ਅਸੀਂ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਕੀਤਾ, ਪ੍ਰਬੰਧ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਲੋਕ ਉਹਨਾਂ ਨੇ ਅਰੈਸਟ ਕੀਤੇ, ਉਹਨਾਂ ਦੇ ਝੂਠੇ ਪਰਚੇ ਦਰਜ ਕਰ ਦਿੱਤੇ ਆ, ਉਹਨੂੰ ਕੈਂਸਲ ਕਰਕੇ ਉਹਨਾਂ ਨੂੰ ਬਿਨਾਂ ਸ਼ਰਤ ਤੋਂ ਤੁਰੰਤ ਰਿਹਾ ਕੀਤਾ ਜਾਵੇ। ਅਸੀਂ ਇਹ ਸਾਡੀ ਇਹ ਮੰਗ ਹੈ ਜੀ। ਤੇ ਫਿਰ ਅਸੀਂ ਕਹਿੰਦੇ ਹਾਂ ਜਿਹੜਾ ਇਹ ਪ੍ਰਬੰਧ ਹੈ ਇੱਥੋਂ ਦਾ, ਇਹ ਇੱਕ ਪਾਸੜ ਪੱਖ ਨਾ ਪੂਰੇ, ਉਹਨੂੰ ਵਿੱਚ ਬੈਠ ਕੇ ਅਫਸਰ ਹੈ ਜਿਹੜੇ ਉਹ ਬੈਠ ਕੇ ਉਹਨੂੰ ਨਿਬੇੜ ਦੇਣ ਉਹਨੂੰ, ਤਾਂ ਕਿ ਇਲਾਕੇ ਦੇ ਵਿੱਚ ਸ਼ਾਂਤੀ ਬਣੀ ਰਹੇ ਹਾਂਜੀ।
ਜੀ। ਹੁਣ ਮਤਲਬ ਜਿਵੇਂ ਇਹਨਾਂ ਨੇ ਕਿਹਾ ਕਿ ਰਿਹਾ ਕੀਤੇ ਜਾਣ ਦੀ ਮੰਗ ਰੱਖੀ ਹੈ, ਜੇਕਰ ਰਿਹਾ ਨਹੀਂ ਹੁੰਦੇ ਤਾਂ ਫਿਰ ਅਗਲਾ ਐਕਸ਼ਨ ਕੀ ਹੋਵੇਗਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਦੂਸਰਾ ਪੱਖ ਵੀ ਹੈ ਜਿਹੜਾ ਜਿਹੜਾ ਕਿ ਚਲਾਉਣਾ ਚਾਹੀਦਾ ਸੀ, ਉਹ ਚਲਾਇਆ ਹੈਗਾ। ਇਸ ਤੋਂ ਜਿਹੜੀ ਵੱਖਰੀ ਗੱਲ ਆ ਕਿ ਜਿਹੜਾ ਇਹ ਮੁੱਦਾ ਬਣਾਇਆ ਜਾ ਰਿਹਾ ਜਾ ਬਣਾਇਆ ਜਾ ਰਿਹਾ ਕਿਸਾਨਾਂ ਮਜ਼ਦੂਰਾਂ ਦਾ, ਅਸਲ ਵਿੱਚ ਇਹ ਕਿਸਾਨਾਂ ਮਜ਼ਦੂਰਾਂ ਦਾ ਮੁੱਦਾ ਨਹੀਂ ਹੈਗਾ। ਇੱਕ ਨਾਲੀ ਤੋਂ ਇੱਕ ਨਾਲੇ ਤੋਂ ਆ ਜਿਹੜੀ ਉਹ ਗੱਲ ਸ਼ੁਰੂ ਹੁੰਦੀ ਆ, ਔਰ ਜਿਹੜਾ ਗਮਦੂਰ ਨਾਂ ਦਾ ਜਿਹਦਾ ਵੱਡਾ ਸ਼ੈਲਰ ਹੈ, ਉਹਦੇ ਉਹਦੇ ਸ਼ੈਲਰ ਦਾ ਪਾਣੀ ਆ ਜਿਹੜਾ ਉਹ ਦੂਜਾ ਘਰ ਦਾ ਪਾਣੀ ਆ, ਜਿਹੜਾ ਘਰ ਦਾ ਪਾਣੀ ਆ ਉਹਦਾ, ਉਹ ਸਭ ਤੋਂ ਵੱਡੀ ਸਮੱਸਿਆ ਕ੍ਰੀਏਟ ਕਰਦਾ ਹੈਗਾ। ਔਰ ਪਿੰਡ ਦੀ ਪੰਚਾਇਤ ਨੇ ਉਹਨੂੰ ਕਈ ਵਾਰੀ ਜਿਵੇਂ ਆਪਾਂ ਕਹਿ ਦਈਏ ਕਿ ਗੱਲਬਾਤ ਲਈ ਵੀ ਬੁਲਾਇਆ, ਔਰ ਕੱਲ ਜਿਹੜੀ ਘਟਨਾ ਹੋਈ ਹੈਗੀ ਉਹਦੇ ਵਿੱਚ ਵੀ ਗੱਲ ਲਗਭਗ ਹੈ ਜਿਹੜੀ ਉਹ ਸਿਰੇ ਲੱਗ ਚੁੱਕੀ ਸੀਗੀ, ਜਦੋਂ ਗਮਦੂਰ ਦੇ ਭਾਈ ਨੇ ਦੂਸਰੇ ਪਾਸੋਂ ਗੋਲੀ ਚਲਾਈ ਜਿਹਦੇ ਵਿੱਚ ਤਿੰਨ ਮਜ਼ਦੂਰ ਫੱਟੜ ਹੋਏ ਹੈਗੇ ਆ, ਤਾਂ ਉਹਦੇ 'ਚ ਪੁਲਿਸ ਵੱਲੋਂ ਸਗੋਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਹੈਗੀਆਂ, ਕਿਉਂਕਿ ਜਦੋਂ ਪੁਲਿਸ ਦੇ ਵਿਰੋਧ ਦੇ ਵਿੱਚ ਉਧਰਲੇ ਪਾਸੋਂ ਜਦੋਂ ਇੱਟਾਂ ਰੋੜੇ ਚੱਲੇ, ਕਿਉਂਕਿ ਇੱਟਾਂ ਰੋੜੇ ਦੋਨੇ ਪਾਸੋਂ ਚੱਲਦੇ ਸੀਗੇ, ਪਰ ਪੁਲਿਸ ਨੇ ਕਦੇ ਵੀ ਜਿਵੇਂ ਆਪਾਂ ਕਹਦੀਏ ਕਿ ਜਮਾਂ ਵੀ ਉਸ ਧਿਰ ਦੀ ਗੱਲਬਾਤ ਸੁਣਨ ਦੀ ਕੋਸ਼ਿਸ਼ ਨਹੀਂ ਕੀਤੀ। ਜੇਕਰ ਧਰਨਾ ਲੱਗਿਆ ਵੀ ਸੀਗਾ, ਉਹ ਅਰ ਅਣ ਜਿਹੜੇ ਉਹ ਬੰਦੇ ਉਹ ਦੂਜੇ ਸੀਗੇ, ਉਹ ਸਧਾਰਨ ਬੰਦੇ ਸੀ, ਉਹ ਉਹ ਧਰਨਾ ਲਾਈ ਬੈਠੇ ਸੀ, ਘੰਟਾ ਦੋ ਘੰਟੇ ਬਾਅਦ ਬਾਅਦ ਤਿੰਨ ਘੰਟੇ ਬੈਠ ਜਾਣਾ ਸੀ ਉਹਨਾਂ ਨੇ। ਪਰ ਪੁਲਿਸ ਨੇ ਜਬਰੀ ਐਮਐਲਏ ਦੇ ਕਹਿਣ ਤੇ ਧਰਨਾ ਚੁਕਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਤੋਂ ਇਹ ਕਲੈਸ਼ ਵਧਿਆ। ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਇਹ ਦੇਸ਼ ਧਰੋਹ ਵਰਗੇ ਪਰਚੇ ਦਰਜ ਕੀਤੇ ਹੈਗੇ ਆ, ਇਹ ਤੁਰੰਤ ਆ ਜਿਹੜੇ ਉਹ ਰੱਦ ਕੀਤੇ ਜਾਣ, ਨਹੀਂ ਤਾਂ ਇਹ ਜਿਵੇਂ ਆਪਾਂ ਕਹਿ ਦਈਏ ਕਿ Chandbhan ਵੀ ਹੈ ਜਿਹੜਾ ਚਿੱਕ ਜਿਹੜਾ ਟਿੱਕਰੀ ਸਿੰਘੂ ਵਰਗਾ ਜਿਹੜਾ ਉਹ ਮਾਹੌਲ ਇਸ ਤਰ੍ਹਾਂ ਦਾ ਹੀ ਇੱਥੇ ਹੋਊਗਾ। ਸਾਰੇ ਪੰਜਾਬ ਦੇ ਕਿਰਤੀ ਲੋਕ ਆ ਜਿਹੜੇ ਉਹ ਸੰਘਰਸ਼ ਦੇ ਵਿੱਚ ਕੁੱਦਣਗੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹੈਗੇ ਕਿ ਜੋ ਮਜ਼ਦੂਰਾਂ ਤੇ ਪਰਚੇ ਦਰਜ ਕੀਤੇ ਆ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਬਰਖਾਸਤ ਕੀਤੇ ਜਾਣ।
ਜੀ, ਕੀ ਕਹਿਣਾ ਭੈਣੇ, ਤੁਹਾਡੇ ਪਿੰਡ ਹੋਈ ਹੈ? ਤੁਹਾਡਾ ਤੁਹਾਡੇ ਸੀਗੇ?
ਹਾਂਜੀ, ਮੇਰਾ ਬੇਟਾ ਵੀ ਸੀਗਾ ਵਿੱਚ।
ਹੂੰ।
ਵੀ ਉਹ ਸੁਬਾਹ ਗਏ ਸੀਗੇ, ਸੁਬਾਹ ਉਹਨਾਂ ਨੂੰ ਪਾਣੀ ਦਾ ਹੀ ਕਹਿਣ ਗਏ ਸੀਗੇ ਤੇ ਉਹ ਵੀ ਉਹਨਾਂ ਤੇ ਕੁੱਟਣ ਲੱਗ ਗਏ, ਵੀ ਮੇਰੇ ਬੱਚੇ ਨੂੰ ਵੀ ਕੁੱਟਣ ਲੱਗ ਗਏ।
ਹੂੰ
ਉਹ ਤਾਂ ਵੈਸੇ ਹੀ ਜਾਵੜਾ ਫੋਨ ਕਰਤਾ ਵੀ ਸਰਪੰਚ ਦੇ ਨਾਲ ਪਹਿਲਾਂ ਵੀ ਜਾ ਵੜਦੇ ਹੈਗੇ, ਤੇ ਤਾਂ ਕਰਕੇ ਬਸ ਲੜਾਈ ਵਧੀ।
ਹੂੰ ਹੂੰ
ਮੈਨੂੰ ਤਾਂ ਇੰਨਾ ਹੀ ਪਤਾ ਵੀਰ ਜੀ।
ਹੂੰ।
ਇਹਦਾ ਸ਼ੂਗਰ ਵਧਿਆ ਪਿਆ ਜੀ।
ਠੀਕ ਹੈ। ਤੁਹਾਡਾ ਵੀ ਹੈਗਾ ਜੀ ਕੋਈ?
ਸਾਡਾ ਮੁੰਡਾ ਮੇਰਾ ਵੀ ਸਿੰਬਰ।
ਠੀਕ ਹੈ।
ਹਾਂ, ਉਹਨਾਂ ਨੂੰ ਕੁੱਟਮਾਰ ਕੀਤੀ, ਭਜਾ ਲਿਆ ਪੁਲਿਸ ਨੇ ਖੇਤਾਂ 'ਚ, ਤੇ ਖੇਤਾਂ 'ਚ ਲੈ ਗਏ ਚੱਕ ਕੇ ਮੇਰੇ ਪੁੱਤ ਨੂੰ।
ਠੀਕ ਹੈ, ਠੀਕ ਠੀਕ ਹੈ ਜੀ।
ਸਾਨੂੰ ਤੰਗ ਵਾਲਾ ਕਰਦੇ ਪੁਲਿਸ।
ਸਾਡਾ ਜੀ ਮੇਰਾ ਮਨਪ੍ਰੀਤ ਸਿੰਘ ਬੇਟਾ ਜੀ, ਉਹ ਨਹਾ ਕੇ ਘਰੋਂ ਚਲਾ ਗਿਆ, ਕੱਲੀ ਸ਼ਰਟ ਪਾਈ ਉਹਦੀ, ਉਹਨੂੰ ਸਿੱਟ ਹੀ ਲਿਆ ਉੱਥੇ ਜਾਂਦੇ ਨੂੰ।
ਠੀਕ ਹੈ ਜੀ।
ਜਿੰਨੇ ਸੀਗੇ ਫੜ ਕੇ ਸੱਟੇ
ਅੰਦਰਾਂ ਚੋਂ ਆ ਜੀ ਚੱਕ ਕੇ ਸਾਨੂੰ ਘਰੋਂ ਤੰਗ ਬਹੁਤ ਕੀਤਾ ਉਹਨਾਂ ਨੇ, ਸਾਡੇ ਘਰੋਂ ਕੁੱਟ-ਕੁੱਟ ਕੇ ਲਗਾਏ ਅੱਗੇ ਬੱਚਿਆਂ ਨੂੰ। ਹੈ ਬੱਚਿਆਂ ਦਾ ਕੀ ਕਸੂਰ ਸੀ ਇਸ ਗੱਲ 'ਚ ਸਾਡਿਆਂ ਦਾ? ਹੈ ਪੜ੍ਹੇ ਲਿਖੇ ਸਾਡੇ ਬੱਚੇ ਆ ਜਿਹੜੇ ਸਾਡੇ ਬੱਚੇ ਲਿਜਾ ਕੇ ਪਤਾ ਨਹੀਂ ਰਾਤ ਦੇ ਕਿੱਥੇ ਸਿੱਟੇ ਹੈਗੇ।
ਲੜਾਈ 'ਚ ਹੈ ਵੀ ਨਹੀਂ ਸੀਗੇ ਜੀ ਸਾਡੇ ਬੱਚੇ,
ਸਾਨੂੰ ਇਹ ਦੁੱਖ ਬਹੁਤ ਜ਼ਿਆਦੇ ਹੈਗਾ।
ਜੀ, ਤੁਹਾਡਾ ਵੀ ਹੈ ਜੀ?
ਵੀ ਜਿਹੜੇ ਤਾਂ ਲੜਾਈ 'ਚ ਸੀਗੇ ਉਹ ਤਾਂ ਭੱਜ
ਹਾਂਜੀ, ਮੇਰਾ ਬੇਟਾ ਹੈ, ਮੈਂਬਰ ਆ ਉਹ
ਇਹਦਾ ਮੁੰਡਾ
ਜੀ,
ਜਸਵਿੰਦਰ ਸਿੰਘ, ਪੱਲੇਦਾਰੀ 'ਚ ਹੀ ਕੰਮ ਕਰਦਾ।
ਓਕੇ।
ਹਾਂ।
ਤੁਹਾਡਾ ਵੀ ਹੈ ਜੀ?
ਹਾਂਜੀ, ਮੇਰੇ ਘਰਾਂ ਵਾਲਾ ਗਾ। ਇੱਥੇ ਜੈਤੋ ਤਾਂ ਗਿਆ ਸੀ, ਜਾ ਕੇ ਖੜੇ ਸੀ ਬਸ ਉਹਦੀ ਉਹਨਾਂ ਨੇ ਗੱਡੀ 'ਚ ਬਿਠਾ ਲਿਆ।
ਠੀਕ ਹੈ ਜੀ।
ਸ਼ਰਟ ਪਾਈ ਹੈ ਪਤਲੀ ਜੀ ਉਹਦੇ, ਉਵੇਂ ਕੁੱਟਣ ਮਾਰਨ ਲੱਗ ਗਏ ਉਹਨੂੰ। ਡਾਕਟਰ ਬੈਠਾ ਸੀਗਾ, ਡਾਕਟਰ ਦੀ ਦੁਕਾਨ 'ਚੋਂ ਕੁੱਟ ਕੇ ਜਾ ਵੜੇ।
ਪਤਾ ਵੀ ਸਾਡੇ ਬੱਚੇ ਕਿੱਥੇ ਹੈਗੇ।
ਠੀਕ ਹੈ ਜੀ।
ਸਾਡੇ ਬੱਚੇ ਸਾਨੂੰ ਦੇਣੇ ਚਾਹੀਦੇ ਆ, ਸਾਨੂੰ ਹੋਰ ਕੁਛ ਨਹੀਂ ਅਸੀਂ ਤਾਂ ਮੰਗਦੇ, ਸਾਡੇ ਜਵਾਕਾਂ
ਜੀ,
ਨਾ ਜੀ ਪਤਾ ਲੱਗਦਾ ਵੀ।
ਨੂੰ ਦਿਓ। ਹਾਂ ਨਾ।
ਉਹਨਾਂ ਦੀ ਵੱਟ ਵਿਰੁੱਧ ਕੋਈ ਇਹਨਾਂ ਨਾਲ ਨਹੀਂ, ਸਾਨੂੰ ਤਾਂ ਬੱਚੇ ਚਾਹੀਦੇ ਆ ਜੀ ਆਪਦੇ।
Okay okay.
ਹਾਂਜੀ।
ਬੱਚੇ ਸਾਨੂੰ ਹੈਰਾਨ ਬਹੁਤ ਕਰਿਆ ਪਿਆ ਇਸ ਬੰਦਿਆਂ ਨੇ।
ਸਾਡਾ ਸਰਪੰਚ ਸਾਡੇ ਵਾਸਤੇ ਜੀ, ਸਾਡੇ ਵਾਸਤੇ ਖੜਾ ਸੀ, ਅਸੀਂ ਖੜਾ ਕਰਿਆ ਸੀ, ਸਾਡਾ ਸਾਡਾ ਵਿਕਾਸ ਹੋਊਗਾ, ਸਾਡਾ ਪਾਣੀ ਗਲੀਆਂ ਨਾਲੀਆਂ ਸ- ਸਵਾਰੀਆਂ ਜਾਣਗੀਆਂ, ਤੇ ਫਿਰ ਸਾਡੇ ਸਰਪੰਚ ਦਾ ਹੀ ਸਾਡਾ ਆਹ ਹਾਲ ਕਰਤਾ ਤੇ ਫਿਰ ਸਾਡਾ ਵੀ ਕੀ ਹਾਲ ਆ ਗਿਆ ਜੀ? ਸਾਡਾ ਹਾਲ ਵੀ ਤਾਂ ਫਿਰ ਉਹੀ ਕਰਨਗੇ ਜਦੋਂ ਉਹ ਗੋਲੀਆਂ ਚਲਾ। ਸਾਡੇ ਕੋਲ ਤਾਂ ਇੱਟਾਂ ਰੋੜੇ ਹੀ ਆ ਜੀ, ਹੋਰ ਸਾਡੇ ਕੋਲੇ ਕੁਛ ਨਹੀਂਗਾ। ਅਸੀਂ ਇੱਟਾਂ ਰੋੜੇ ਮਾਰਾਂਗੇ।
ਹੁਣ ਵੀ ਸਾਡੇ ਘਰੇ ਪੁਲਿਸ ਗਈ ਆ। ਰਾਤ ਦਾ ਮੇਰਾ ਬੰਦਾ ਦੁੱਧ ਲੈਣ ਗਿਆ, ਚੱਕਿਆ ਇਹਨਾਂ ਨੇ, ਤੇ ਮੁੜ ਕੇ ਹੁਣ ਵੀ ਤੜਕੇ ਮੇਰੇ ਘਰੇ ਪੁਲਿਸ ਗਈ ਆ।
ਮੇਰਾ ਵੀ ਬੱਚਾ ਸਕੂਲ ਕੰਮ ਤੇ ਗਿਆ ਸੀ, ਰਾਹ ਚੋਂ ਚੱਕਿਆ ਇਹਨਾਂ ਨੇ ਜੀ।
ਠੀਕ ਹੈ।
ਸਾਨੂੰ ਤਾਂ ਇਨਸਾਫ ਚਾਹੀਦਾ ਵੀਰੇ।